ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਇੱਕ ਸਾਡੇ ਬਹੁਤ ਹੀ ਪਿਆਰੇ ਜਿਹੇ ਵੀਰ ਜੀ ਨੇ, ਉਹਨਾਂ ਨੇ ਬਾਈ ਮਹਿੰਦਰ ਸਿੰਘ ਜੀ ਦੀ ਇੱਕ ਕਵਿਤਾ ਭੇਜੀ ਹੈ।
ਕਲਾ ਵਿੱਚ ਰੱਖੇ।
ਕਿਆ ਉਹਨਾਂ ਦੀਆਂ ਗੱਲਾਂ ਸੁਣੋ ਤੇ ਉਹਨਾਂ ਦੀ ਕਵਿਤਾ ਸੁਣੋ, ਬਹੁਤ ਹੀ ਵਧੀਆ ਲੱਗੇਗੀ ਤੁਹਾਨੂੰ। ਤੇ ਚਲੋ ਅੱਜ ਉਹਨਾਂ ਦੀ ਫਰਮਾਇਸ਼ ਤੇ ਸੁਣ ਲੈਂਦੇ ਹਾਂ, ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਵਿਚਾਰ ਕਰਾਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫੌਰਨ ਤੋਂ ਕਰਨ ਚੈਨਲ ਨੂੰ
ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ ਤੇ ਨਾਲ ਹੀ ਨਾਲ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ। ਤੇ ਆਓ ਜੀ ਵੇਖਦੇ ਹਾਂ ਅੱਜ ਦੀ ਵੀਡੀਓ।
ਜੀ।
Productions presents.
ਇੱਕ ਸਫਰੀ ਜੀ ਦਾ ਗੀਤ ਸੁਣ ਰਿਹਾ ਸੀ, ਨਰਿੰਦਰ ਬੀਬਾ ਜੀ ਨੇ ਗਾਇਆ ਹੈ। ਤੋ ਬੜਾ ਹੀ ਦਿਲ ਨੂੰ ਛੋਹਣ ਵਾਲਾ ਗੀਤ ਹੈ। ਨੀਲਾ ਪੌਣ ਦਾ ਸਵਾਰ, ਜਾਣੇ ਕੁੱਲ ਸੰਸਾਰ, ਅੱਜ ਚੱਲਦਾ ਮੈਦਾਨ ਵਿੱਚ ਰੁਕ ਰੁਕ ਰੁਕ, ਜਾਣ ਅੱਥਰੂ ਅੱਖਾਂ ਚੋਂ ਬੁੱਕ ਬੁੱਕ ਬੁੱਕ, ਇਹ ਕੀ ਹੋ ਗਿਆ? ਬੇਸ਼ੱਕ ਇੱਦਾਂ ਹੋਇਆ ਨਹੀਂ, ਸਬਜੈਕਟ ਉਹਨਾਂ ਨੇ ਜੋ ਚੁਣਿਆ, ਚਰਨ ਸਿੰਘ ਸਫਰੀ ਜੀ ਪੰਜਾਬੀ ਦੇ ਧਾਰਮਿਕ ਗੀਤ ਲਿਖਣ ਵਾਲੇ ਸਭ ਤੋਂ ਵਧੀਆ ਲਿਖਾਰੀ ਸਨ। ਦੋ ਬੜੀਆਂ ਕੀਮਤੀ ਜਿੰਦਾਂ, ਚੰਨ ਮਾਤਾ ਗੁਜਰੀ ਦਾ ਉਹਨਾਂ ਦੇ ਲਿਖੇ। ਉਹਨਾਂ ਨੇ ਜੋ ਖਿਆਲ ਉਡਾਰੀ ਹੁੰਦੀ ਲਿਖਣ ਦੀ, ਉਹਨਾਂ ਨੇ ਜੋ ਲਿਖਿਆ ਕਿ ਜੋ ਗੁਰੂ ਸਾਹਿਬਾਂ ਦਾ ਨੀਲਾ ਘੋੜਾ ਹੈ, ਉਹ ਕਹਿ ਰਿਹਾ, ਕਿਉਂਕਿ ਉਹਨੂੰ ਪਤਾ ਨਹੀਂ ਇਹ ਕੀ ਹੋ ਗਿਆ, ਉਹਨੂੰ ਨਹੀਂ ਪਤਾ ਕਿ ਕੀ ਹੋਇਆ। ਕਹਿੰਦੇ ਨੀਲਾ ਪੌਣ ਦਾ ਸਵਾਰ, ਜਿਹੜਾ ਨੀਲਾ ਘੋੜਾ ਹੈ, ਸਾਰੀ ਦੁਨੀਆ ਨੂੰ ਪਤਾ ਕਿ ਹਵਾ ਨਾਲ ਗੱਲਾਂ ਕਰਦਾ। ਨੀਲਾ ਪੌਣ ਦਾ ਸਵਾਰ, ਜਾਣੇ ਕੁੱਲ ਸੰਸਾਰ, ਅੱਜ ਚੱਲਦਾ ਮੈਦਾਨ ਵਿੱਚ ਰੁਕ ਰੁਕ ਰੁਕ। ਅੱਜ ਹੌਲੀ ਹੌਲੀ ਚੱਲਦਾ ਮੈਦਾਨ ਵਿੱਚ, ਜਾਣ ਅੱਥਰੂ ਅੱਖਾਂ ਦੇ ਵਿੱਚੋਂ ਬੁੱਕ ਬੁੱਕ ਬੁੱਕ। ਉਹ ਰੋ ਰਿਹਾ ਹੈ। ਟਾਲਿਆ ਗਿਆ ਨਾ ਆਖਾ ਪੰਥ ਦਾ ਅਟੱਲ ਸੀ। ਗੁਰੂ ਸਾਹਿਬ ਨੂੰ ਪੰਥ ਨੇ ਹੁਕਮ ਕੀਤਾ ਕਿ ਤੁਸੀਂ ਚਲੇ ਜਾਓ। ਸਤਿਗੁਰੂ ਨੀਲੇ ਤੇ ਸਵਾਰ ਹੋ ਕੇ ਚੱਲੇ ਨੇ। ਟਾਲਿਆ ਗਿਆ ਨਾ ਆਖਾ ਪੰਥ ਦਾ ਅਟੱਲ ਸੀ, ਨੀਲੇ ਦਾ ਸਵਾਰ ਪਿਆ ਗੜ੍ਹੀ ਵਿੱਚੋਂ ਚੱਲ ਸੀ। ਜ਼ਰਾ ਕੁ ਅਗਾਂਹ ਜਾ ਕੇ ਨੀਲਾ ਗਿਆ ਖੱਲ ਸੀ, ਨੀਲਾ ਖੜ੍ਹਾ ਹੋ ਗਿਆ। ਕਰੇ ਕਿਸੇ ਨੂੰ ਸਲਾਮ ਪਿਆ ਝੁਕ ਝੁਕ ਝੁਕ, ਇਹ ਕੀ ਹੋ ਗਿਆ? ਬੱਦਲਾਂ ਚੋਂ ਬਿਜਲੀ ਝਮੱਕੇ ਹੈ ਸੀ ਮਾਰਦੀ, ਸੁੰਮਾਂ ਵੱਲ ਨਿਗਾਹ ਹਾਏ ਗਈ ਜਾਂਦਾ ਤਾਰਦੀ। ਬਿਜਲੀ ਚਮਕੀ ਤੇ ਸਤਿਗੁਰਾਂ ਨੇ ਨੀਲੇ ਦੇ ਪੈਰਾਂ ਵੱਲ ਦੇਖਿਆ, ਸੁੰਮਾਂ ਵੱਲ। ਕੀ ਦੇਖਦੇ ਨੇ? ਲਹੂ ਵਿੱਚ ਭਿੱਜੀ ਹੋਈ ਲੋਥ ਸੀ ਜੁਝਾਰ ਦੀ। ਚੰਦ ਬੱਦਲਾਂ ਚ ਰੋਇਆ ਅੱਜ ਲੁਕ ਲੁਕ ਲੁਕ, ਇਹ ਕੀ ਹੋ ਗਿਆ? ਤੇ ਸਤਿਗੁਰ ਨੀਲੇ ਨੂੰ ਕੀ ਕਹਿੰਦੇ ਨੇ? ਨੀਲਿਆ, ਇਸ ਥਾਂ ਵੀ ਪੂਰ ਮੇਰਾ ਪੱਖ ਦੇ।
ਬਹੁਤ ਖਿਆਲ ਉਡਾਰੀ ਉੱਚੀ ਮਾਰੀ ਉਹਨਾਂ ਨੇ ਸਫਰੀ ਸਾਹਿਬ। ਨੀਲਿਆ, ਇਸ ਥਾਂ ਵੀ ਪੂਰ ਮੇਰਾ ਪੱਖ ਦੇ, ਤੂੰ ਮੇਰੇ ਵੱਲ ਦੀ ਗੱਲ ਕਰ। ਮੋਤੀ ਕਿਉਂ ਲੁਟਾਈ ਜਾਂਦਾ ਬਾਰ-ਬਾਰ ਅੱਖ ਦੇ, ਪੈਰ ਮੇਰੇ ਪੁੱਤਰ ਦੀ ਲੋਥ ਤੇ ਰੱਖ ਦੇ। ਤੂੰ ਆਪਣਾ ਪੈਰ ਰੋਕਿਆ ਕਿਉਂ ਰੱਖ ਦੇ? ਤੂੰ ਲੰਘਣਾ, ਅਸੀਂ ਅੱਗੇ ਜਾਣਾ। ਪੈਰ ਮੇਰੇ ਪੁੱਤਰ ਦੀ ਲੋਥ ਤੇ ਰੱਖ ਦੇ। ਕਰਾਂ ਪੰਥ ਦਾ ਨਿਸ਼ਾਨ ਉੱਚਾ ਚੁੱਕ ਚੁੱਕ ਚੁੱਕ। ਸਤਿਗੁਰ ਦੀ ਰੀਝ ਇਹ ਹੈ ਕਿ ਮੇਰੇ ਪੰਥ ਦਾ ਨਿਸ਼ਾਨ ਉੱਚਾ ਹੋਵੇ, ਮੇਰੇ ਪੁੱਤ ਜਾਂਦੇ ਤੇ ਜਾਣ ਦਿਓ। ਸਫਰੀ ਜੰਜੀਰ ਮੋਹ ਮਾਇਆ ਵਾਲੇ ਤੋੜ ਦੇ, ਹੱਕ ਦਾ ਪਿਆਰ ਨਹੀਂ ਸ਼ਹੀਦ ਕਦੇ ਲੋੜਦੇ, ਚਿੱਤ ਰਾਮ ਨਾਮ ਦੀ ਪ੍ਰੀਤ ਵੱਲ ਜੋੜ ਦੇ, ਅੱਜ ਜ਼ੁਲਮ ਦੀ ਕਹਾਣੀ ਗਈ ਏ ਮੁੱਕ, ਮੁੱਕ, ਮੁੱਕ। ਇਹ ਕੀ ਹੋ? ਤੁਸੀਂ ਇਸ ਗੀਤ ਨੂੰ ਅਕਸਰ ਸੁਣਿਆ, ਪਰ ਕਿਉਂਕਿ ਥੋੜ੍ਹੀ ਜਿਹੀ ਇਹ ਵਿਆਖਿਆ ਮੰਗਦਾ ਸੀ ਗੀਤ। ਮੈਂ ਵੀ ਇੱਕ ਬਹੁਤ ਪਿਆਰਾ ਗੀਤ ਮੈਂ ਬੜੀ ਵਾਰੀ ਸੁਣਿਆ ਬਚਪਨ 'ਚ, ਪਰ ਪਤਾ ਨਹੀਂ ਕਿ ਇੰਨਾ ਗਹਿਰਾ ਲਿਖਿਆ ਹੋਇਆ ਇਹਨਾਂ ਨੇ। ਮੈਂ ਤੁਹਾਨੂੰ ਗਾ ਕੇ ਥੋੜ੍ਹੀ ਜਿਹੀ ਸੁਣਾਉਣ ਦੀ ਕੋਸ਼ਿਸ਼ ਕਰਦਾ। ਮੈਂ ਸੁਣਿਆ ਸੁਣਿਆ ਨਹੀਂ ਜਾਂਦਾ ਮੇਰੇ ਕੋਲ। ਆਪਾਂ ਰਲ ਕੇ ਗਾਉਂਦੇ ਹਾਂ ਜੀ ਉਸ ਨੀਲੇ ਦੀ ਕਹਾਣੀ। ਨੀਲਾ ਪਾਉਣ ਦਾ ਸਵਾਦ ਜਾਣੇ ਕੁੱਲ ਸੰਸਾਰ, ਅੱਜ ਚੱਲਦਾ ਮੈਦਾਨ ਵਿੱਚ ਰੁਕ ਰੁਕ ਰੁਕ, ਜਾਣ ਅੱਥਰੂ ਅੱਖਾਂ ਦੇ ਵਿੱਚੋਂ ਬੁੱਕ ਬੁੱਕ ਬੁੱਕ। ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ? ਨੀਲਾ ਪਾਉਣ ਦਾ ਸਵਾਦ ਜਾਣੇ ਕੁੱਲ ਸੰਸਾਰ, ਅੱਜ ਚੱਲਦਾ ਮੈਦਾਨ ਵਿੱਚ ਰੁਕ ਰੁਕ ਰੁਕ, ਜਾਣ ਅੱਥਰੂ ਅੱਖਾਂ ਦੇ ਵਿੱਚ ਬੁੱਕ ਬੁੱਕ ਬੁੱਕ। ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ? ਟਾਲਿਆ ਗਿਆ ਨਾ ਆਖਾ ਪੰਥ ਦਾ ਅਟਲ ਸੀ, ਨੀਲੇ ਦਾ ਸਵਾਰ ਪਿਆ ਗੜ੍ਹੀ ਵਿੱਚੋਂ ਚੱਲਸੀ। ਜ਼ਰਾ ਕੁ ਅਗਾਂਹ ਜਾ ਕੇ ਨੀਲਾ ਗਿਆ ਖਲਸੀ, ਜ਼ਰਾ ਕੁ ਅਗਾਂਹ ਜਾ ਕੇ ਨੀਲਾ ਗਿਆ ਖਲਸੀ। ਕਰੇ ਕਿਸੇ ਨੂੰ ਸਲਾਮ ਪਿਆ ਚੁੱਕ ਚੁੱਕ ਚੁੱਕ। ਇਹ ਕੀ ਹੋ ਗਿਆ, ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਬੱਦਲਾਂ ਚੋਂ ਬਿਜਲੀ ਚਮਕੇ ਹੈ ਸੀ ਮਾਰਦੀ, ਸੁੰਮਾਂ ਵੱਲ ਨਿਗਾਹ ਏ ਗਈ ਜਾਂ ਦਾਤਾਰ ਦੀ। ਲਹੂ ਵਿੱਚ ਭਿੱਜੀ ਹੋਈ ਲੋਥ ਸੀ ਜੁਝਾਰ ਦੀ, ਲਹੂ ਵਿੱਚ ਭਿੱਜੀ ਹੋਈ ਲੋਥ ਸੀ ਜੁਝਾਰ ਦੀ। ਚੰਦ ਬੱਦਲਾਂ ਚ ਰੋਇਆ ਅੱਜ ਲੁਕ ਲੁਕ ਲੁਕ, ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਨੀਲਿਆ ਤੂੰ ਇਸ ਥਾਂ ਵੀ ਪੂਰ ਮੇਰਾ ਪੱਖ ਦੇ। ਨੀਲਿਆ ਤੂੰ ਇਸ ਥਾਂ ਵੀ ਪੂਰ ਮੇਰਾ ਪੱਖ ਦੇ। ਮੋਤੀ ਕਿਉਂ ਲੁਟਾਈ ਜਾਣਾ ਬਾਰ ਬਾਰ? ਮੋਤੀ ਕਿਉਂ ਲੁਟਾਈ ਜਾਣਾ ਬਾਰ ਬਾਰ ਅੱਖ ਦੇ? ਪੈਰ ਮੇਰੇ ਪੁੱਤਰ ਦੀ ਲਾਸ਼ ਉੱਤੇ ਰੱਖ ਦੇ, ਓਏ ਪੈਰ ਮੇਰੇ ਪੁੱਤਰ ਦੀ ਲਾਸ਼ ਉੱਤੇ ਰੱਖ ਦੇ। ਕਰਾਂ ਪੰਥ ਦਾ ਨਿਸ਼ਾਨ ਉੱਚਾ ਚੁੱਕ ਚੁੱਕ, ਇਹ ਕੀ, ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਨੀਲਾ ਪਾਉਣ ਦਾ ਸਵਾਲ ਜਾਣੇ ਕੁੱਲ ਸੰਸਾਰ, ਅੱਜ ਚੱਲਦਾ ਮੈਂ ਰੁਕ ਰੁਕ ਰੁਕ, ਜਾਣ ਅਥਰੂ ਅੱਖਾਂ ਦੇ ਵਿੱਚੋਂ ਬੁੱਕ ਬੁੱਕ ਬੁੱਕ, ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਇਹ ਕੀ ਹੋ ਗਿਆ?
ਸਫਰੀ ਜੰਜੀਰ ਮੋਹ ਮਾਇਆ ਵਾਲੇ ਤੋੜ ਦੇ, ਹੱਕ ਦਾ ਪਿਆਰ ਨਹੀਂ ਸ਼ਹੀਦ ਕਦੇ ਲੋੜਦੇ, ਚਿੱਤ ਰਾਮ ਦੀ ਪ੍ਰੀਤ ਵੱਲ ਜੋੜ ਦੇ, ਅੱਜ ਜ਼ੁਲਮ ਦੀ ਕਹਾਣੀ ਗਈ ਏ ਮੁੱਕ ਮੁੱਕ ਮੁੱਕ। ਮਾਫ ਕਰ ਦਿਓ, ਮੈਂ ਕੋਈ ਤੁਹਾਨੂੰ ਰੋਣ ਨਹੀਂ ਆਇਆ। ਇੱਕ ਦਰਦ ਜਾਗਦਾ ਹੈ ਸਾਡੇ ਸਾਰਿਆਂ ਦੇ ਅੰਦਰ। ਗੁਰੂ ਸਾਹਿਬ ਦਾ ਬਹੁਤ ਵੱਡਾ ਜਿਗਰਾ ਹੈ, ਉਹ ਸਹਾਰ ਜਾਂਦੇ ਨੇ, ਸਾਡੇ ਕੋਲੋਂ ਨਹੀਂ ਸਹਾਰਿਆ ਜਾਂਦਾ। ਸਤਿਗੁਰੂ ਗੁਰੂ ਬਖਸ਼ਿਸ਼ ਕਰੇ, ਆਪ ਜੀ ਨੇ ਖਿਮਾ ਬਖਸ਼ ਦੇਣੀ। ਗੁਰੂ ਸਾਹਿਬ ਕਿੱਥੇ ਗੱਡੀ ਰੰਧਾਵਾ ਸਾਹਿਬ? ਵਾਹਿਗੁਰੂ।
ਜੀ, ਇਹ ਸੀ ਜੀ ਭਾਈ ਮਹਿੰਦਰ ਸਿੰਘ ਜੀ ਦੀ ਕਵਿਤਾ ਇਹ ਕੀ ਹੋ ਗਿਆ। ਵਾਕਈ ਉਹਨਾਂ ਨੇ ਸਹੀ ਕਿਹਾ ਕਿ ਇੰਨਾ ਜਿਗਰਾ ਗੁਰੂ ਗੋਬਿੰਦ ਸਿੰਘ ਦਾ
ਗੁਰੂ ਗੋਬਿੰਦ ਸਿੰਘ ਦਾ
ਗੋਬਿੰਦ ਸਿੰਘ ਦੇ
ਹੀ ਹੋ ਸਕਦਾ ਹੈ, ਆਮ ਬੰਦੇ ਦਾ ਨਹੀਂ ਹੋ
ਹੀ ਸੀ ਵਾਕਈ, ਆਮ ਬੰਦੇ ਦਾ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਦੇਖੋ ਕਿ ਉਹਨਾਂ ਦੇ ਘੋੜੇ ਦਾ ਨਾਂ ਸੀ ਨੀਲਾ, ਜਿਹੜਾ ਮਤਲਬ ਕਿ ਉਹਨਾਂ ਨੇ ਕਿਹਾ ਕਿ ਜਦੋਂ ਗੜੀ ਚੋਂ ਨਿਕਲਿਆ, ਨਿਕਲ ਕੇ ਤੇ ਜਿਵੇਂ ਹੀ ਉਹ ਅੱਗੇ ਵਧਿਆ, ਵੱਧ ਕੇ ਤੇ ਉਹ ਝੁੱਕ ਝੁੱਕ ਕੇ ਸਲਾਮ ਕਰਨ ਦਿਆ ਤੇ ਉਹ ਕਹਿੰਦੇ ਕਿ ਇਹ ਕੀ ਹੋ ਗਿਆ, ਇਹ ਕੀ ਹੋ ਗਿਆ।
ਚੁੱਕ ਚੁੱਕ ਕੇ ਸੁਣਾ ਕਿ ਕੀ ਹੋ ਗਿਆ। ਵੇਖੋ, ਉੱਥੇ ਆ ਕੇ ਇੱਕ ਘੋੜਾ ਜਿਹੜਾ ਸੀ ਉਹ ਵੀ ਆਪਣੇ ਆਂਸੂ ਨਾਲ ਰੋ ਸਕਿਆ, ਤੇ ਅਸੀਂ ਤੇ ਫੇਰ ਇਨਸਾਨ ਆ।
ਆਂਸੂਆਂ ਨਾਲ ਰੋ ਪਿਆ। ਹਾਂ, ਮਤਲਬ ਉਹ ਜਾਨਵਰ ਹੋ ਕੇ
ਉਹ ਜਾਨਵਰ ਹੋ ਕੇ ਉਹਦੇ
ਜਾਨਵਰ
ਉਹਦੇ ਨਾਲ
ਦਰਦ ਤੇ ਦਿਲ ਉਹਦੇ ਵਿੱਚ ਇੰਨਾ ਕੁ ਸੀ, ਉਹਦੇ ਵਿੱਚ ਇੰਨਾ ਕੁ ਅਹਿਸਾਸ ਸੀ, ਤੇ ਦੇਖ ਲਓ ਤੁਸੀਂ ਉਸ ਜ਼ਾਲਮ ਦੇ ਹਾਲਾਤ ਜਿਹਦੇ ਵਿੱਚ
ਬੇਜ਼ੁਬਾਨ ਹੋ ਗਏ।
ਜਿਹਨੂੰ ਮਾਸਾ ਤਰਸ ਨਹੀਂ ਆਇਆ।
ਜ਼ਰਾ ਵੀ ਤਰਸ ਨਾ ਆਇਆ।
ਵੇਖਿਆ ਨਹੀਂ ਜਾਏ ਜਦੋਂ ਮਤਲਬ ਵੱਡੇ ਸਾਹਿਬਜ਼ਾਦੇ ਦੇ ਜੀਤ ਦੀ ਹੋ ਗਈ ਤੇ ਜਦੋਂ ਜੁਝਾਰ ਸੀ ਉਹਨਾਂ ਨੂੰ ਲੱਗਾ ਨਹੀਂ ਤਾਂ ਫਿਰ ਉਹ ਹਾਥੀ ਲੈ ਕੇ ਅੱਗੇ
ਹਾਂ,
ਹਾਥੀ ਨੇ ਉੱਪਰ
ਹੱਥ ਲੈ ਕੇ ਗਿਆ,
ਆਇਆ, ਹਾਥੀ ਨੇ ਪੈਰ ਰੱਖ ਕੇ ਤੇ
ਪੈਰ ਉੱਤੇ ਰੱਖ
ਹਾਂ, ਪੈਰ ਰੱਖ ਕੇ ਤੋਬਾ।
ਉਹਨਾਂ ਨੂੰ ਸ਼ਹੀਦ ਕੀਤਾ ਸੀ। ਤੇ ਉਹਨਾਂ ਨੇ ਫਿਰ ਵੀ ਗੁਰੂ ਗੋਬਿੰਦ ਸਾਹਿਬ ਨੇ ਕਿਹਾ ਕਿ ਮੈਨੂੰ ਇਸ ਮੋਹ ਮਾਇਆ ਵਿੱਚ ਨਹੀਂ ਕਰ, ਮੈਂ ਆਪਣੇ ਪੰਥ ਦੇ ਨਿਸ਼ਾਨ ਨੂੰ ਉੱਚਾ ਕਰਨਾ, ਮੈਂ ਇਸ ਮੋਹ ਮਾਇਆ 'ਚ ਨਹੀਂ, ਚਾਹੇ ਮੇਰਾ ਅੱਗੇ ਪੁੱਤਰ ਹੀ ਹੈ, ਮੈਂ ਇਹਦੇ ਵਿੱਚ ਨਹੀਂ ਵੜਨਾ ਹੈ, ਤੇ ਤੂੰ ਮੇਰੇ ਪੁੱਤਰ ਦੀ ਲਾਸ਼ ਦੇ ਉੱਤੇ ਪੈਰ ਰੱਖ ਦੇ ਤੇ ਤੁਰੀ ਜਾ।
ਨਹੀਂ ਨਿਸ਼ਾਨ ਉੱਚਾ ਪੈਰ ਰੱਖ ਕੇ
ਪਰ ਉਹ ਵੇਖੋ ਕਿ ਉਹ ਜਾਨਵਰ ਹੋ ਕੇ ਉਹ ਨਹੀਂ ਇਹ ਵੇਖ ਸਕਿਆ ਹੈ।
ਜਾਨਵਰ ਹੋ ਕੇ ਵੀ ਉਹਨੂੰ ਉਹਦਾ ਉਹ ਗਵਾਰਾ ਨਹੀਂ ਹੋਇਆ ਉਹਨੂੰ ਕਿ ਮੈਂ ਹਾਂ
ਉਹਦੀ ਅੱਖਾਂ ਦੇ ਮੋਤੀ ਜਿਹੜੇ ਮਤਲਬ ਆਂਸੂ ਜਿਹੜੇ ਨੇ ਉਹਦੀ ਅੱਖਾਂ ਚੋਂ ਨਿਕਲੀ ਜਾਂਦੇ ਸਨ ਕਿ ਇਹ ਕੀ ਹੋ ਗਿਆ, ਇਹ ਕੀ ਹੋ ਗਿਆ।
ਨਾਲ
ਮਤਲਬ ਇਹ ਕਹਿ ਵਾ ਨਾ ਕਿ ਜਾਨਵਰ ਨੂੰ ਵੀ ਪਿਆਰ ਹੋ ਜਾਂਦਾ, ਤੇ ਉਹ ਜਾਨਵਰ ਜਿਹੜਾ ਐਡਾ ਮਤਲਬ ਲਾਡਲਾ ਰੱਖਿਆ ਹੋਏ ਤੇ ਬਾਕੀ ਵਾਕਈ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਅਜ਼ਮਤ ਨੂੰ ਸਲਾਮ ਹੈ ਕਿ ਉਹਨਾਂ ਨੇ ਆਪਣੇ ਉਹਦੇ ਵਾਸਤੇ, ਸਿੱਖੀ ਵਾਸਤੇ ਆਪਣੇ ਪੁੱਤਰ ਕੁਰਬਾਨ ਕਰ ਦਿੱਤੇ।
ਪਿਆਰ ਹੋ ਜਾਂਦਾ। ਲਾਡਲਾ ਰੱਖਿਆ
ਉਹ ਵਾਕਈ ਉਹਨਾਂ ਨੇ, ਭਾਈ ਮਹਿੰਦਰ ਸਿੰਘ ਨੇ ਕਿਹਾ ਕਿ ਸਾਡੇ ਵਿੱਚ ਇੰਨਾ ਹੌਸਲਾ ਨਹੀਂ ਹੈ ਕਿ ਅਸੀਂ ਜਿਹੜਾ ਨਾ ਉਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦੇ। ਸਾਡੇ ਵਾਕਈ ਹੀ ਉਹ ਸਾਡੇ ਕੋਲ ਸੁਣ ਕੇ ਬਰਦਾਸ਼ਤ ਨਹੀਂ ਹੁੰਦਾ।
ਸੁਣ ਕੇ ਬਰਦਾਸ਼ਤ ਨਹੀਂ
ਤੇ ਉਹ ਵੇਖੋ ਕਿ ਉਹਨਾਂ ਨੇ ਸਾਰਾ ਕੁਛ
ਆਪਣੇ ਉਹਨਾਂ ਨੇ ਤੇ ਕਰਕੇ ਦਿਖਾਇਆ ਹੈ।
ਦਿਖਾਇਆ ਹੈ। ਉਹ ਕਹਿੰਦੇ ਨਾ, ਇਹ ਜਿਹਦੇ ਨਾਲ ਬੀਤਦੀ ਉਹਦਾ ਤੇ ਦਿਲ ਪਾਟ ਜਾਂਦਾ ਹੈ। ਇੰਨੀ ਮਤਲਬ ਤੱਕ
ਸਾਡਾ ਤੇ ਸੁਣ ਕੇ ਐਵੇਂ ਹੁੰਦਾ ਹੈ ਕਿ ਸਾਡਾ ਸੁਣ ਕੇ ਐਵੇਂ ਲੱਗਦਾ ਕਿ ਸਾਡਾ ਦਿਲ ਫਟ ਜਾਣਾ।
ਤੇ ਉਹ ਇੰਨੀ ਉਹਨਾਂ ਦੇ ਵਿੱਚ ਹਿੰਮਤ ਸੀ।
ਹਿੰਮਤ ਤੇ ਹੌਸਲਾ ਰੱਬ ਸੋਹਣੇ।
ਬਾਕੀ ਇਹ ਕਿ ਬਹੁਤ ਹੀ ਵਧੀਆ ਕਵਿਤਾ ਸੀ ਤੇ ਬਹੁਤ ਜ਼ਿਆਦਾ ਅੱਗੇ ਵੀ ਅਸੀਂ ਗੱਲ ਕਰਨੇ ਆ ਕਿ ਇਹ ਜਦੋਂ ਅਸੀਂ ਕਵਿਤਾ ਸੁਣਨੇ ਆ ਨਾ ਤੇ ਇੰਜ ਅੱਖਾਂ ਦੇ ਅੱਗੇ ਸਾਰਾ ਮੰਜ਼ਰ ਆਮ ਦੇ ਉੱਤੇ ਜਿਵੇਂ ਜਿਵੇਂ ਬੋਲ ਚੱਲਦੇ ਨੇ, ਉਵੇਂ ਉਵੇਂ ਅੱਖਾਂ ਦੇ ਅੱਗੇ ਸਾਰਾ ਕੁਝ ਘੁੰਮਦਾ ਪਿਆ।
ਐਵੇਂ ਮਹਿਸੂਸ ਹੁੰਦਾ ਹੈ, ਐਵੇਂ ਫੀਲ ਹੁੰਦਾ ਸਾਡਾ ਕਿ ਉਹ ਸਭ ਕੁਝ ਅਸੀਂ ਦੇਖ ਰਹੇ ਹਾਂ, ਅਸੀਂ ਮਹਿਸੂਸ ਕਰ ਰਹੇ ਹਾਂ। ਕੋਈ ਵੀ ਚੀਜ਼ ਹੈ ਨਾ, ਉਹਨੂੰ ਅਸੀਂ ਜਦੋਂ ਦਿਲੋਂ ਸੁਣਾਂਗੇ ਨਾ, ਉਹਨੂੰ ਲੱਗਣ ਦੇ ਨਾਲ, ਤੇ ਉਹ ਖੁਦ ਬ ਖੁਦ ਹੀ ਸਾਨੂੰ ਨਾ ਉਹ ਮਹਿਸੂਸ ਹੁੰਦਾ।
ਉਹਦਾ ਅਸਰ ਵੀ ਹੁੰਦਾ।
ਉਹਦਾ ਅਸਰ ਸਾਡੇ ਤੇ ਹੁੰਦਾ ਹੈ। ਤੇ ਬੇਸ਼ੱਕ ਸਾਡੇ ਅਗਰ ਧਿਆਨ ਜਾਂ ਸਾਡਾ ਜ਼ਿਹਨ ਜਾਂ ਸਾਡਾ ਅਹਿਸਾਸ ਉਸ ਚੀਜ਼ ਵੱਲ ਨਹੀਂ, ਤੇ ਸਾਡੇ ਸਾਹਮਣੇ ਭਾਵੇਂ ਕੋਈ ਕਿਸੇ ਨੂੰ ਵੱਢੀ ਠੁੱਕੀ ਜਾਵੇ, ਸਾਨੂੰ ਫਰਕ ਹੀ ਨਹੀਂ ਪੈਂਦਾ।
ਫਰਕ ਹੀ ਨਹੀਂ ਪੈਂਦਾ, ਬਿਲਕੁਲ। ਗੱਲ ਹੈ ਅਹਿਸਾਸ ਦੀ।
ਜਿੰਨਾ ਚਿਰ ਸਾਡੇ ਦਿਲ 'ਚ ਅਹਿਸਾਸ ਹੋਵੇ ਨਾ, ਤੇ ਉਹ ਖੁਦ ਹੀ
ਉਹਦੀ ਹੁੰਦੀ ਹੈ ਵਾਕਈ। ਬਾਕੀ ਇਹ ਹੈ ਕਿ ਬਹੁਤ ਹੀ ਵਧੀਆ ਕਵਿਤਾ ਸੀ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਤੇ ਚੈਨਲ ਨੂੰ
ਸ਼ੇਅਰ ਕਰੋ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ।